ਇੱਕ ਵਾਰ ਫੇਰ ਤੋਂ ਗੱਲ ਕਰਦੇ ਹਾਂ Bigg Boss nineteen ਦੀ। Bigg Boss nineteen ਜਿਸ ਦਿਨ ਦਾ ਸ਼ੁਰੂ ਹੋਇਆ, ਉਦੋਂ ਤੋਂ ਡਰਾਮਾ, ਫਾਈਟ, ਇਮੋਸ਼ਨ ਦੇਖਣ ਨੂੰ ਮਿਲਦਾ ਹੈ ਤੇ ਇੱਕ ਵਾਰ ਫਿਰ ਕੈਪਟਨਸੀ ਟਾਸਕ ਦੌਰਾਨ ਹੋਈ ਲੜਾਈ। ਤੇ ਆਓ ਜੀ ਜਾਣਦੇ ਹਾਂ ਐਕਚੁਅਲੀ ਹੋਇਆ ਕੀ ਸੀ। ਕੈਪਟਨਸੀ ਟਾਸਕ ਹੋਇਆ, ਪਰ ਟਾਸਕ ਤੋਂ ਵੱਧ ਫਾਈਟ ਤੇ ਐਕਿਊਜ਼ਨਸ ਨੇ ਹਾਈਲਾਈਟ ਚੱਕ ਲਈ ਹੈ। Abhishek Bajaj ਤੇ Baseer Ali ਦੀ ਫਾਈਟ ਨੇ ਪੂਰਾ ਘਰ ਹਿਲਾ ਦਿੱਤਾ ਸੀ। ਨਿਹਾਲ ਨੇ ਅਮਾਲ ਤੇ ਸੀਰੀਅਸ ਐਕਿਊਜ਼ੇਸ਼ਨਸ ਲਾ ਦਿੱਤੇ ਸੀ। ਚਲੋ ਜੀ ਜਾਣਦੇ ਹਾਂ ਇੱਕ ਹੋਇਆ ਕੀ ਸੀ ਐਕਚੁਅਲੀ। ਕੈਪਟਨਸੀ ਟਾਸਕ ਵਿੱਚ ਇੱਕ ਟੀਮ ਬਲੈਕ ਬੋਰਡ ਤੇ ਰੀਜ਼ਨਸ ਲਿਖਦੀ ਹੈ, ਦੂਜੀ ਟੀਮ ਉਸ ਨੂੰ ਇਰੇਜ਼ ਕਰਦੀ ਹੈ। ਨੇਹਾ ਲਿਖਣ ਲਈ ਆਈ ਸੀ Abhishek Bajaj, ਅਮਾਲ ਤੇ ਬਸੀਰ ਨੇ ਇਰੇਜ਼ ਕਰ ਦਿੱਤਾ ਸੀ। ਜਿੱਥੇ ਪੁਸ਼ਿੰਗ ਸ਼ੋਵਿੰਗ ਚੱਲ ਰਹੀ ਸੀ, ਉੱਥੇ ਹੀ ਅਭਿਸ਼ੇਕ ਤੇ ਬਸੀਰ ਫਿਜ਼ੀਕਲ ਹੋ ਗਏ। ਫਾਈਟ ਇੰਨੀ ਵੱਧ ਗਈ ਕਿ ਬਲੈਕ ਬੋਰਡ ਟੁੱਟ ਗਿਆ। ਬਸੀਰ ਨੇ ਉਸ ਦਾ ਪਾਰਟ ਸਵਿਮਿੰਗ ਪੂਲ ਵਿੱਚ ਸੁੱਟ ਦਿੱਤਾ ਤੇ ਦੋਨੋਂ ਨੇ ਇੱਕ ਦੂਜੇ ਨੂੰ ਪਕੜ ਲਿਆ। ਬਸੀਰ ਨੂੰ ਚੋਟ ਲੱਗ ਗਈ, ਬਸੀਰ ਹਰਟ ਹੋ ਗਿਆ ਤੇ ਨੀਲਮ ਨੇ ਉਸ ਨੂੰ ਮੈਡੀਸਨ ਲਗਾ ਦਿੱਤੀ। ਮੀਨਵਾਈਲ ਨਿਹਾਲ ਤੇ ਅਮਾਲ ਤੇ ਇਲਜ਼ਾਮ ਲਾ ਦਿੱਤੇ ਗਏ ਕਿ ਉਹ ਪਾਉਂਸ ਕਰ ਰਹੇ ਸੀ। ਅਮਾਲ ਨੇ ਵਾਰ-ਵਾਰ ਸੌਰੀ ਵੀ ਕਿਹਾ, ਹੱਥ ਵੀ ਜੋੜੇ, ਪਰ ਨਿਹਾਲ ਰੋਂਦੀ ਰਹੀ। ਜੇਸ਼ਾਨ ਦੇ ਨਾਲ ਇਮੋਸ਼ਨਲ ਬ੍ਰੇਕਡਾਊਨ ਹੋ ਗਿਆ। ਅਮਾਲ ਤਾਂ ਕਹਿੰਦਾ ਵੀ ਮੇਰੇ ਡੌਗੀ ਦੀ ਕਸਮ, ਮੈਂ ਕੁਝ ਨਹੀਂ ਕੀਤਾ। ਤੇ ਇਹ ਗੱਲ ਥੋੜੀ ਜੀ ਫਨੀ ਵੀ ਸੀ ਕਿਉਂਕਿ ਤੁਸੀਂ ਇੱਕ ਡੌਗ ਦੀ ਕਸਮ ਖਾ ਰਹੇ ਹੋ। ਕੰਟੈਸਟੈਂਟ ਡਿਵਾਈਡ ਰਹੇ, ਕਿਸੇ ਨੇ ਅਮਾਲ ਨੂੰ ਸਮਝਾਇਆ, ਕਿਸੇ ਨੇ ਨਿਹਾਲ ਦੀ ਸਾਈਡ ਲਈ। ਇਸ ਫਾਈਟ ਦੇ ਵਿੱਚ ਅਵੇਜ਼ ਨਗਮਾ ਨੇ ਡਿਕਲੇਅਰ ਕਰ ਦਿੱਤਾ ਟੀਮ ਏ ਵਿਨਰ ਰਹੀ ਹੈ, ਪਰ ਬਸੀਰ ਨੇ ਆਵਾਜ਼ ਨੂੰ ਵੀ ਕਨਫਰੰਟ ਕੀਤਾ। ਦੋਨਾਂ ਵਿੱਚ ਗਰਮੀ ਹੋਰ ਵੱਧ ਗਈ।